ਅੱਜ ਅਸੀਂ ਗੱਲ ਕਰਾਂਗੇ ਇੱਕ ਅਜਿਹੀ ਧਾਰਮਿਕ ਤੇ ਆਤਮਿਕ ਪਰੰਪਰਾ ਬਾਰੇ ਜਿਹਦਾ ਸੰਬੰਧ ਸਾਡੇ ਪੂਰਵਜਾਂ ਨਾਲ, ਸਾਡੇ ਮਾਤਾ ਪਿਤਾ ਤੇ ਸਾਡੇ ਪਰਿਵਾਰ ਨਾਲ ਜੁੜਿਆ ਹੋਇਆ ਹੈ। ਜੀ ਹਾਂ, ਅੱਜ ਦੀ ਵੀਡੀਓ ਦਾ ਵਿਸ਼ਾ ਹੈ ਸ਼ਰਾਧ, ਸ਼ਰਾਧ ਪੱਖ, ਜਾਂ ਕਈ ਲੋਕ ਸਰਾਧ ਵੀ ਕਹਿ ਦਿੰਦੇ ਹੈ। ਸਰਾਧ ਜਾਂ ਸ਼ਰਾਧ ਹੁੰਦਾ ਕੀ ਹੈ? ਸ਼ਰਾਧ ਹਿੰਦੂ ਧਰਮ ਦੇ ਵਿੱਚ ਇੱਕ ਅਜਿਹੀ ਮਹੱਤਵਪੂਰਨ ਰਸਮ ਹੈ ਜਿਹਦੇ ਵਿੱਚ ਅਸੀਂ ਆਪਣੇ ਪਿੱਤਰਾਂ ਯਾਨੀ ਆਪਣੇ ਪੂਰਵਜਾਂ ਦੀ ਆਤਮਾ ਦੀ ਸ਼ਾਂਤੀ ਲਈ ਪੂਜਾ, ਹਵਨ, ਭੋਜਨ ਤੇ ਦਾਨ ਪੁੰਨ ਕਰਦੇ ਹਾਂ। ਸ਼ਰਾਧ ਸੰਬੰਧ ਸੰਸਕ੍ਰਿਤ ਦੇ ਸ਼ਬਦ ਸ਼ਰਧਾ ਤੋਂ ਬਣਿਆ ਹੈ, ਜਿਹਦਾ ਅਰਥ ਹੈ ਭਗਤੀ ਭਰਿਆ ਵਿਸ਼ਵਾਸ। ਇਹ ਵਿਸ਼ਵਾਸ, ਇਸ ਦਾ ਉਦੇਸ਼ ਹੈ ਆਪਣੇ ਪੂਰਵਜਾਂ ਪ੍ਰਤੀ ਸਾਨੂੰ ਧੰਨਵਾਦ, ਕ੍ਰਿਤੱਗਤਾ ਅਸੀਂ ਪ੍ਰਗਟ ਕਰਨੀ ਆ ਉਹਨਾਂ ਦੇ ਪ੍ਰਤੀ। ਇਹ ਜਿਹੜੇ ਸ਼ਰਾਧ ਹੈਗੇ ਆ, ਕਦੋਂ ਮਨਾਏ ਜਾਂਦੇ ਹੈ? ਹਰ ਸਾਲ ਭਾਦੋ ਮਹੀਨੇ ਦੀ ਪੂਰਨਮਾਸ਼ੀ ਤੋਂ ਲੈ ਕੇ ਅੱਸੂ ਦੀ ਮੱਸਿਆ ਤੱਕ, ਯਾਨੀ ਕਿ ਅੱਸੂ ਦੀ ਅਮਾਵਸ ਤੱਕ, ਪੰਦਰਾਂ ਦਿਨਾਂ ਤੱਕ ਇਹ ਪਿੱਤਰ ਪਕਸ਼ ਚੱਲਦੇ ਹੈ। ਇਹਨਾਂ ਦਿਨਾਂ ਵਿੱਚ ਹਰ ਤਰੀਕ ਅਨੁਸਾਰ ਜਦੋਂ ਤੁਹਾਡੇ ਆਪਣੇ ਪਿੱਤਰਾਂ ਦੀ ਜਦੋਂ ਮੌਤ ਹੁੰਦੀ ਹੈ, ਡੈਥ ਹੁੰਦੀ ਹੈ, ਤਾਂ ਉਹ ਦਿਨ ਨੂੰ ਲੈ ਕੇ, ਉਸ ਤਿੱਥ ਨੂੰ ਲੈ ਕੇ ਸ਼ਰਾਧ ਜਿਹੜਾ ਹੈਗਾ ਮਨਾਇਆ ਜਾਂਦਾ ਹੈ। ਮੰਨਿਆ ਜਾਂਦਾ ਹੈ ਕਿ ਇਸ ਦਿਨ ਜਿਹੜੇ ਸਾਡੇ ਪਿੱਤਰ ਹੈਗੇ ਆ ਉਹ ਧਰਤੀ 'ਤੇ ਆਉਂਦੇ ਹੈ, ਸਾਡੇ ਵੰਸ਼ਜਾਂ ਕੋਲ ਆਉਂਦੇ ਹੈ, ਆਪਣੇ ਵੰਸ਼ਜਾਂ ਕੋਲ ਆਉਂਦੇ ਹੈ ਅਤੇ ਉਹ ਜਿਹੜਾ ਅਸੀਂ ਦਾਨ ਪੁੰਨ ਕਰਦੇ ਹਾਂ, ਭੋਜਨ ਹੈਗੇ ਆ, ਉਹ ਉਹਨਾਂ ਦੀ ਭੋਜਨ ਨੂੰ ਖਾਂਦੇ ਨਹੀਂ, ਉਹ ਇੱਕ ਉਹਦੀ ਹੋ ਹੋਮਨਾ ਹੁੰਦੀ ਹੈ। ਅਸੀਂ ਵੀ ਜਿਹੜਾ ਹਵਨ ਕਰਦੇ ਹਾਂ ਉਹਦੀ ਸੁਗੰਧ ਨਾਲ ਤ੍ਰਿਪਤ ਹੋ ਜਾਂਦੇ ਆ, ਸੰਤੁਸ਼ਟ ਹੋ ਜਾਂਦੇ ਹੈ ਅਤੇ ਫਿਰ ਸਾਨੂੰ ਅਸੀਸਾਂ ਦੇ ਕੇ ਆਪਣੇ ਲੋਕ 'ਚ ਵਾਪਸ ਚਲੇ ਜਾਂਦੇ ਹੈ। ਤਾਂ ਇਹ ਜਿਹੜਾ ਹੈਗਾ ਸ਼ਰਾਧ ਆਪਾਂ ਹੁਣ ਕਿਉਂ ਮਨਾਉਂਦੇ ਹਾਂ, ਇਹਦੇ ਬਾਰੇ ਆਪਾਂ ਗੱਲਬਾਤ ਕਰਦੇ ਹਾਂ ਵੀ ਇਹਦੇ ਕਈ ਕਾਰਨ ਹੋ ਸਕਦੇ ਹੈ। ਪਹਿਲਾ ਕਾਰਨ ਤਾਂ ਹੈਗਾ ਵੀ ਅਸੀਂ ਆਪਣੇ ਪਿ ਪਿੱਤਰਾਂ ਪ੍ਰਤੀ ਧੰਨਵਾਦ ਪ੍ਰਗਟ ਕਰਨਾ, ਕ੍ਰਿਤੱਗਤਾ ਪ੍ਰਗਟ ਕਰਨੀ, ਗ੍ਰੈਟੀਚਿਊਡ ਗ੍ਰੈਟੀਚਿਊਡ ਦੇਣਾ ਵੀ ਕਿਉਂਕਿ ਅਸੀਂ ਉਹਨਾਂ ਕਰਕੇ ਹੀ ਹੈ ਜਿਹੜਾ ਕੁਝ ਅਸੀਂ ਅੱਜ ਹਾਂ, ਅਸੀਂ ਆਪਣੇ ਪਿੱਤਰਾਂ ਕਰਕੇ ਹੀ ਹਾਂ ਅਤੇ ਉਹ ਪਿੱਤਰ ਉਹਨਾਂ ਦੀ ਮਿਹਨਤ ਕਰਕੇ ਹੀ ਆ, ਜਾਂ ਕਹਿ ਲਓ ਉਹਨਾਂ ਦੇ ਅਸੀਸਾਂ ਕਰਕੇ ਹੀ ਆ, ਅਤੇ ਸ਼ਰਾਧ ਉਹਨਾਂ ਦੇ ਧੰਨਵਾਦ ਕਰਨ ਦਾ ਇੱਕ ਤਰੀਕਾ ਹੈਗਾ। ਅਤੇ ਦੂਸਰਾ ਆਪਾਂ ਕਹਿ ਸਕਦੇ ਹਾਂ ਵੀ ਆਤਮਾ ਦੀ ਸ਼ਾਂਤੀ, ਵੀ ਸ਼ਾਸਤਰਾਂ ਅਨੁਸਾਰ ਕਹਿੰਦੇ ਆ ਵੀ ਪਿੰਡ ਦਾਨ ਕਰਨ ਨਾਲ ਜਿਹੜੀ ਉਹ ਆਤਮਾਵਾਂ ਹੈਗੀਆਂ ਤਾਂ ਉਹਨਾਂ ਨੂੰ ਉੱਥੇ ਸ਼ਾਂਤੀ ਮਿਲਦੀ ਹੈ, ਤਾਂ ਉਹ ਧਰਤ ਲੋਕ 'ਤੇ ਆ ਕੇ ਆਪਣੇ ਆਪਣਾ ਜਿਹੜਾ ਹੈਗਾ ਸਾਨੂੰ ਆਸ਼ੀਰਵਾਦ ਦੇ ਕੇ ਵਾਪਸ ਆਪਣੇ ਲੋਕ ਵਿੱਚ ਨਿਵਾਸ ਕਰਦੇ ਆ। ਅਸੀਂ ਚਾਹੁੰਦੇ ਹਾਂ ਕਿ ਉਹ ਸਾਡੇ ਉਹ ਆਪਣੇ ਨਿਵਾਸ 'ਚ ਹੀ ਰਹਿਣ। ਇਹ ਧਰਤੀ ਲੋਕ ਜਿਹੜੀ ਹੈਗੀ ਹੈ ਇਹ ਉਹਨਾਂ ਵਾਸਤੇ ਨਹੀਂ ਬਣੀ ਹੋਈ, ਉਹ ਆਤਮਾ ਵਾਸਤੇ ਨਹੀਂ ਬਣੀ ਹੋਈ। ਅਤੇ ਤੀਸਰਾ ਕਾਰਨ ਇਹ ਹੋ ਗਿਆ ਹੋ ਸਕਦਾ ਵੀ ਅਸੀਂ ਕਿਉਂ ਸ਼ਰਾਧ ਕਰਦੇ ਹਾਂ, ਵੰਸ਼ ਦੀ ਖੁਸ਼ਹਾਲੀ ਵਾਸਤੇ। ਮੰਨਿਆ ਜਾਂਦਾ ਹੈ ਕਿ ਵੀ ਪਿੱਤਰ ਜੇ ਪ੍ਰਸੰਨ ਹੋਣ ਤਾਂ ਪਰਿਵਾਰ 'ਚ ਵਾਧਾ ਹੁੰਦਾ ਹੈ, ਸੁੱਖ ਸਮਰਿੱਧੀ ਤੰਦਰੁਸਤੀ ਮਿਲਦੀ ਹੈਗੀ ਹੈ, ਲੰਬੀ ਉਮਰ ਸਾਨੂੰ ਦਾ ਆਸ਼ੀਰਵਾਦ ਉਹ ਦਿੰਦੇ ਹੈ।
ਅਤੇ ਸ਼ਰਾਧ ਕਰਨਾ ਕਿਵੇਂ ਚਾਹੀਦਾ, ਕਿਵੇਂ ਕੀਤਾ ਜਾਂਦਾ ਹੈ? ਕਹਿੰਦੇ ਹੈ ਵੀ ਸਵੇਰੇ ਸ਼ੁੱਧ ਜਲ ਨਾਲ, ਗੰਗਾ ਜਲ ਨਾਲ, ਗੰਗਾ 'ਤੇ ਜਾ ਕੇ ਕਰਦੇ ਕਈ ਲੋਕ, ਨਹੀਂ ਗੰਗਾ ਜਲ ਪਾ ਕੇ ਜਾਂ ਸ਼ੁੱਧ ਜਲ ਲੈ ਕੇ ਉਹਦੇ ਨਾਲ ਇਸ਼ਨਾਨ ਕੀਤਾ ਜਾਂਦਾ ਹੈ ਅਤੇ ਪਿੱਤਰਾਂ ਦਾ ਨਾਮ ਲੈ ਕੇ ਪਿੰਡਦਾਨ ਕੀਤਾ ਜਾਂਦਾ ਹੈ, ਹਵਨ ਕੀਤਾ ਜਾਂਦਾ, ਤਿਲ, ਜੌਂ, ਚੌਲ ਆਦਿ ਦੀਆਂ ਆਹੂਤੀਆਂ ਦੇ ਕੇ ਹਵਨ ਕੀਤਾ ਜਾਂਦਾ ਹੈ। ਅਤੇ ਬਹੁਤੇ ਲੋਕ ਹਵਨ ਨਹੀਂ ਵੀ ਕਰਦੇ, ਫਿਰ ਬ ਬ੍ਰਾਹਮਣਾਂ ਨੂੰ ਭੋਜਨ ਕਰਾਇਆ ਜਾਂਦਾ ਹੈ ਅਤੇ ਸਮਰੱਥਾ ਅਨੁਸਾਰ ਉਹਨਾਂ ਨੂੰ ਦਾਨ ਪੁੰਨ ਦਿੱਤਾ ਜਾਂਦਾ ਹੈ। ਅਤੇ ਗਰੀਬਾਂ ਨੂੰ ਭੋਜਨ ਕਰਾਉਣਾ, ਪੰਛੀਆਂ ਨੂੰ ਦਾਣੇ ਪਾਉਣੇ, ਗਊ ਮਾਤਾ ਦੀ ਵਾਸਤੇ ਚਾਰਾ ਦੇਣਾ ਜਾਂ ਗਊ ਮਾਤਾ ਨੂੰ ਰੋਟੀ ਕੱਢਣੀ, ਇਹ ਵੀ ਪਿੱਤਰ ਪਕਸ਼ ਵਿੱਚ ਜ਼ਰੂਰ ਇਹ ਕਰਿਆ ਜਾਂਦਾ ਹੈ। ਹੁਣ ਆਧੁਨਿਕ ਸਮੇਂ ਵਿੱਚ ਸ਼ਰਾਧ ਦਾ ਮਹੱਤਵ ਘੱਟ ਗਿਆ। ਕਿਉਂ ਘੱਟ ਗਿਆ? ਕਿਉਂਕਿ ਕਹਿੰਦੇ ਲੋਕ ਕਹਿੰਦੇ ਵੀ ਇਹ ਸਾਰਾ ਡਰਾਮਾ ਹੈ, ਇਹੋ ਜਿਹਾ ਕੁਛ ਨਹੀਂ ਹੁੰਦਾ। ਪਰ ਇਸ ਰਸਮ ਦਾ ਮਤਲਬ ਵੀ ਇਕੱਲੇ ਰਸਮ ਹੀ ਨਹੀਂ ਹੈਗੀ। ਸਭ ਤੋਂ ਵੱਡੀ ਗੱਲ ਤਾਂ ਹੈਗੀ ਵੀ ਅਸੀਂ ਆਪਦੇ ਪੂਰਵਜਾਂ ਨੂੰ ਯਾਦ ਕਰਦੇ ਹਾਂ ਅਤੇ ਉਹਨਾਂ ਪ੍ਰਤੀ ਆਪਣਾ ਆਦਰ ਭਾਵ, ਧੰਨਵਾਦ, ਕ੍ਰਿਤੱਗਤਾ, ਗ੍ਰੈਟੀਚਿਊਡ ਅਸੀਂ ਪ੍ਰਗਟ ਕਰਦੇ ਹਾਂ। ਇਹੀ ਮਤਲਬ ਹੁੰਦਾ ਮੇਨ ਤਾਂ। ਜੇਕਰ ਕੋਈ ਵਿਅਕਤੀ ਵਿਸ਼ੇਸ਼ ਰਸਮ ਨਹੀਂ ਕਰ ਸਕਦਾ ਹੈਂ, ਅਤੇ ਉਹ ਘਰ ਵਿੱਚ ਦੀਵਾ ਬੱਤੀ ਬਾਲ ਕੇ, ਧੂਪ ਜਗਾ ਕੇ ਅਤੇ ਉਹਨਾਂ ਪਿੱਤਰਾਂ ਦਾ ਨਾਮ ਲੈ ਕੇ ਪ੍ਰਾਰਥਨਾ ਕਰ ਸਕਦਾ ਹੈ। ਅਤੇ ਇਹਦੇ ਨਾਲ ਜਿਹੜਾ ਹੈਗਾ, ਇਸ ਤਰ੍ਹਾਂ ਕਰਨ ਨਾਲ ਪਰਿਵਾਰ ਵਿੱਚ ਸੰਸਕਾਰ, ਏਕਤਾ ਅਤੇ ਆਤਮਿਕ ਸ਼ਾਂਤੀ ਬਣੀ ਰਹਿੰਦੀ ਹੈ। ਤਾਂ ਅਸੀਂ ਆਪਣੇ ਬੱਚਿਆਂ ਨੂੰ ਵੀ ਇਹੀ ਸਿਖਾਵਾਂਗੇ ਨਾ ਕਿ ਕਿਵੇਂ ਅਸੀਂ ਜਿਨ੍ਹਾਂ ਨੇ ਸਾਨੂੰ ਇੰਨਾ ਕੁਛ ਦਿੱਤਾ, ਅਸੀਂ ਉਹਨਾਂ ਵਾਸਤੇ ਧੰਨਵਾਦ ਵੀ ਨਹੀਂ ਕਰ ਸਕਦੇ। ਪੁਰਾਣਾਂ ਵਿੱਚ ਇੱਕ ਕਥਾ ਹੈਗੀ ਆ, ਗ੍ਰੰਥਾਂ ਦੇ ਵਿੱਚ ਕਹਿੰਦੇ ਹੈ ਵੀ ਇੱਕ ਮਹਾ ਕਰਨ ਬਾਰੇ ਤੁਸੀਂ ਸੁਣਿਆ ਹੋਣਾ, ਕਰਨ ਜਿਹੜਾ ਪੰਜ ਪਾਂਡਵਾਂ ਦਾ ਭਰਾ ਸੀਗਾ, ਦੁਰਯੋਧਨ ਦੁਰਯੋਧਨ ਨਾਲ ਰਹਿੰਦਾ ਸੀਗਾ, ਹੈ ਨਾ, ਕੁੰਤੀ ਦਾ ਵੱਡਾ ਪੁੱਤਰ ਸੀ। ਕਹਿੰਦੇ ਹੈ ਵੀ ਉਹ ਬਹੁਤ ਦਾਨ ਪੁੰਨ ਕਰਦਾ ਸੀਗਾ ਅਤੇ ਪਰ ਉਹਨੇ ਕਦੇ ਅਨਾਜ ਦਾਨ ਨਹੀਂ ਕੀਤਾ, ਭੋਜਨ ਦਾਨ ਨਹੀਂ ਕੀਤਾ। ਤਾਂ ਜਦੋਂ ਉਹ ਪਿੱਤਰਲੋਕ 'ਚ ਗਿਆ, ਆਪਣੇ ਪਰਲੋਕ ਸੁਧਾਰ ਗਿਆ, ਤਾਂ ਉੱਥੇ ਉਹਨੂੰ ਸਾਰਾ ਕੁਛ ਮਿਲਦਾ ਸੀ, ਸੋਨਾ ਚਾਂਦੀ ਮਿਲਦੇ ਸੀ, ਹੀਰੇ ਜਵਾਹਰ ਮਿਲਦੇ ਸੀਗੇ, ਪਰ ਉਹਨੂੰ ਕਦੇ ਭੋਜਨ ਅਨਾਜ ਨਹੀਂ ਸੀ ਮਿਲਿਆ। ਅਤੇ ਜੋ ਉਹਨੇ ਯਮਰਾਜ ਨੂੰ ਪੁੱਛਿਆ ਵੀ ਤੂੰ ਮੈਨੂੰ ਤੁਸੀਂ ਮੈਨੂੰ ਅਨਾਜ ਕਿਉਂ ਨਹੀਂ ਦਿੰਦੇ, ਭੋਜਨ ਕਿਉਂ ਨਹੀਂ ਦਿੰਦੇ? ਤਾਂ ਯਮਰਾਜ ਨੇ ਕਿਹਾ, ਕਹਿੰਦਾ ਤੂੰ ਜੀਵਨ ਵਿੱਚ ਦਾਨ ਪੁੰਨ ਤਾਂ ਬਹੁਤ ਕੀਤਾ, ਪਰ ਕਦੇ ਪਿੱਤਰਾਂ ਦਾ ਸ਼ਰਾਧ ਨਹੀਂ ਕੀਤਾ, ਭੋਜਨ ਨਹੀਂ ਦਾਨ ਕੀਤਾ, ਇਸ ਲਈ ਤੈਨੂੰ ਭੋਜਨ ਨਹੀਂ ਮਿਲੂਗਾ। ਉਸ ਵੇਲੇ ਕਹਿੰਦੇ ਆ ਵੀ ਉਹ ਫਿਰ ਵਾਪਸ ਧਰਤੀ 'ਤੇ ਉਹਨੂੰ ਭੇਜਿਆ ਗਿਆ ਅਤੇ ਕ ਧਰਤੀ 'ਤੇ ਆ ਕੇ ਉਹਨੇ ਆਪਦੇ ਪਿੱਤਰਾਂ ਦੇ ਸ਼ਰਾਧ ਕੀਤੇ। ਤਾਂ ਉਸ ਤੋਂ ਬਾਅਦ ਇਹ ਪਰੰਪਰਾ ਚੱਲ ਪਈ ਵੀ ਜਿਹੜੀ ਅਸੀਂ ਹੈਗੇ ਆ ਆਪਦੇ ਪਿੱਤਰਾਂ ਨੂੰ ਯਾਦ ਕਰਕੇ ਉਹਨਾਂ ਦੇ ਨਾਂ ਦਾ ਭੋਜਨ ਖਵਾਉਂਦੇ ਹਾਂ। ਤਿਉਹਾਰ ਪ੍ਰਗਟ ਕਰਨ ਦਾ ਇੱਕ ਸਾਡੇ ਕੋਲ ਇੱਕ ਮੌਕਾ ਹੁੰਦਾ ਹੈ। ਜਿਵੇਂ ਅਸੀਂ ਆਪਣੇ ਮਾਤਾ ਪਿਤਾ ਦਾ ਜਾਂ ਆਪਣੇ ਕਿਸੇ ਦਾ ਜਨਮ ਦਿਨ ਮਨਾਉਂਦੇ ਹਾਂ, ਉਸੇ ਤਰ੍ਹਾਂ ਹੀ ਪੰਦਰਾਂ ਦਿਨਾਂ ਦੇ ਵਿੱਚ ਪਿੱਤਰ ਪੱਖ ਉਹ ਹੁੰਦਾ ਸਮਾਂ ਜਦੋਂ ਅਸੀਂ ਆਪਦੇ ਪੂਰਵਜਾਂ ਨੂੰ ਯਾਦ ਕਰਦੇ ਹਾਂ।
ਅਤੇ ਇਹਦੇ ਵਿੱਚ ਹੋਰ ਵੀ ਬਹੁਤ ਸਾਰੀਆਂ ਗੱਲਾਂ ਅਸੀਂ ਸਿੱਖ ਸਕਦੇ ਹਾਂ, ਪਰ ਅੱਜ ਕੱਲ੍ਹ ਦੇ ਜਿਹੜੇ ਨੌਜਵਾਨ ਹੈਗੇ ਆ, ਉਹ ਇਹ ਗੱਲਾਂ ਨੂੰ ਮੰਨਦੇ ਨਹੀਂ ਹੈਗੇ। ਉਹ ਕਹਿੰਦੇ ਵੀ ਸ਼ਰਾਧ ਕਰਨਾ ਕੋਈ ਜ਼ਰੂਰੀ ਨਹੀਂ ਹੁੰਦਾ। ਠੀਕ ਹੈ, ਸ਼ਰਾਧ ਕਰਨਾ ਸਿਰਫ ਇਸ ਵਾਰ ਕੋਈ ਡਰਾਮਾ ਨਹੀਂ ਹੈਗਾ, ਇਹ ਇੱਕ ਸਾਡੀ ਸੱਚੀ ਭਾਵਨਾ ਹੈਗੀ ਹੈ। ਅਸੀਂ ਸਿਰਫ ਧੂਫ ਜਗਾ ਕੇ, ਦੀਵਾ ਜਗਾ ਕੇ, ਧੂਫ ਦੀਪ ਵੀ ਨਹੀਂ ਅਸੀਂ ਕਰ ਸਕਦੇ ਤਾਂ ਅਸੀਂ ਸਿਰਫ ਉਹਨਾਂ ਨੂੰ ਆਪਦੇ ਮਨ ਦੇ ਵਿੱਚ ਯਾਦ ਕਰਕੇ ਹੈਂ ਉਹਨਾਂ ਦਾ ਜਿਹੜਾ ਹੈਗਾ ਸ਼ਰਾਧ ਮਨਾ ਸਕਦੇ ਹਾਂ, ਕਿਉਂਕਿ ਇਹਨਾਂ ਪੰਦਰਾਂ ਦਿਨਾਂ ਦੇ ਵਿੱਚ ਹੀ ਉਹ ਆਤਮਾਵਾਂ ਧਰਤੀ 'ਤੇ ਵਾਸ ਕਰਦੀਆਂ। ਅਤੇ ਕਈ ਲੋਕ ਦੂਰ ਦੇਸ਼ ਰਹਿੰਦੇ ਹੈ, ਦੂਰ ਦੁਰਾਡੇ ਕੰਮਾਂ ਕਾਰਾਂ 'ਤੇ ਹੈਗੇ ਆ, ਉਹ ਆਪਣੇ ਘਰ 'ਚ ਨਹੀਂ ਹੈਗੇ, ਤਾਂ ਉਹ ਸਿਰਫ ਆਪਦੇ ਪਿੱਤਰਾਂ ਨੂੰ ਯਾਦ ਕਰਨ, ਗਰੀਬਾਂ ਨੂੰ ਭੋਜਨ ਖਵਾ ਦੇਣ ਅਤੇ ਪਾਣੀ ਦਾਨ, ਭੋਜਨ ਦਾਨ ਕਰਨਾ, ਪਾਣੀ ਦਾਨ ਕਰਨਾ, ਕੱਪੜੇ ਦਾਨ ਕਰਨਾ, ਇਹ ਸਭ ਕੁਛ ਜਿਹੜਾ ਹੈਗਾ ਕਰਿਆ ਜਾ ਸਕਦਾ ਤਾਂ ਕਿ ਅਸੀਂ ਆਪਣਾ ਆਪਣਾ ਆਭਾਰ ਪ੍ਰਗਟ ਕਰ ਸਕੀਏ। ਹੁਣ ਗੱਲ ਇਹ ਹੈ ਵੀ ਭਾਵੇਂ ਅਸੀਂ ਕੁਛ ਵੀ ਕਰੀਏ, ਪਰ ਮਹੱਤਵ ਕੀ ਹੈ? ਨਿਸ਼ਕਾਮ ਭਾਵਨਾ ਅਤੇ ਆਦਰ। ਵੀ ਸਾਡੇ 'ਚ ਭਾਵਨਾ ਇਹੋ ਜਿਹੀ ਹੈ ਵੀ ਅਸੀਂ ਉਹਨਾਂ ਨੂੰ ਯਾਦ ਕਰ ਰਹੇ ਹਾਂ, ਉਹਨਾਂ ਦਾ ਧੰਨਵਾਦ ਕਰ ਰਹੇ ਹਾਂ, ਦਿਲੋਂ ਧੰਨਵਾਦ ਕਰਨਾ ਹੈ। ਸੋ ਸਾਧ ਸੰਗਤ ਜੀਓ, ਸ਼ਰਾਧ ਸਿਰਫ ਇੱਕ ਧਾਰਮਿਕ ਰਸਮ ਹੀ ਨਹੀਂ ਹੈ, ਸਾਡੇ ਬਜ਼ੁਰਗਾਂ ਨੂੰ, ਸਾਡੇ ਪਿੱਤਰਾਂ ਨੂੰ ਯਾਦ ਕਰਨ ਦਾ ਇੱਕ ਤਰੀਕਾ ਹੈ। ਸੋ ਅਸੀਂ ਹਾਂ ਸਾਡੀਆਂ ਜੜ੍ਹਾਂ ਕਰਕੇ, ਜੇ ਸਾਡੇ ਪੂਰਵਜ ਸੀ ਤਾਂ ਅਸੀਂ ਹਾਂ। ਸੋ ਜੜ੍ਹਾਂ ਨੂੰ ਆਦਰ ਦੇਣਾ ਤਾਂ ਬਣਦਾ ਹੈ, ਜੜ੍ਹਾਂ ਨੂੰ ਆਦਰ ਦੇਣਾ ਹੀ ਸੱਚੀ ਸ਼ਰਧਾ, ਸਾਡਾ ਧਰਮ ਵੀ ਹੈ। ਅਸੀਂ ਦਿਲੋਂ ਪ੍ਰਾਰਥਨਾ ਕਰਦੇ ਹਾਂ ਕਿ ਸਾਡੇ ਪਿੱਤਰ ਨੂੰ ਸ਼ਾਂਤੀ ਮਿਲੇ, ਉਹਨਾਂ ਦਾ ਆਸ਼ੀਰਵਾਦ ਸਾਡੇ ਪਰਿਵਾਰਾਂ ਦੇ ਉੱਤੇ ਬਣਿਆ ਰਹੇ। ਅਤੇ ਮਿਲਦੇ ਹਾਂ ਇਹੋ ਜਿਹੀਆਂ ਹੋਰ ਜਾਣਕਾਰੀ ਭਰਪੂਰ ਵੀਡੀਓ ਦੇ ਨਾਲ। ਮੇਰਾ ਚੈਨਲ ਪਸੰਦ ਆਵੇ ਤਾਂ ਸਬਸਕ੍ਰਾਈਬ ਕਰ ਲੈਣਾ ਹੈ, ਬਾਕੀ ਤੁਹਾਡੀ ਮਰਜ਼ੀ ਹੈ। ਮਿਲਦੇ ਹਾਂ ਹੋਰ ਬਹੁਤ ਸਾਰੀਆਂ ਅੱਛੀਆਂ ਵੀਡੀਓ ਦੇ ਨਾਲ, ਤਦ ਤੱਕ ਲਈ ਰੱਬ ਰਾਖਾ।